ਇੱਕ ਓੰਕਾਰ ਸਤਿਗੁਰ ਪ੍ਰਸਾਦ। ਗਉੜੀ ਬੈਰਾਗਣ ਸ਼੍ਰੀ ਰਵਿਦਾਸ ਜੀਓ ਕੇ। ਕੋ ਬਨਜਾਰਨ ਰਾਮ ਕੋ, ਮੇਰਾ ਟਾਂਡਾ ਲਾਦਿਆ ਜਾਏ ਰੇ। ਕੋ ਬਨਜਾਰਨ ਰਾਮ ਕੋ, ਮੇਰਾ ਟਾਂਡਾ ਲਾਦਿਆ ਜਾਏ ਰੇ। ਇਹ ਸ਼ਬਦ ਭਗਤ ਰਵਿਦਾਸ ਜੀ ਦਾ ਹੈ। ਗਉੜੀ ਵੈਰਾਗਣ ਦੇ ਅੰਦਰ ਭਗਤ ਜੀ ਨੇ ਇਹ ਪਵਿੱਤਰ ਵਚਨ ਆਖੇ ਹਨ। ਰਹਾਉ ਵਾਲਾ ਪਦਾ ਹੈ। ਭਗਤ ਜੀ ਅੰਮ੍ਰਿਤ ਵੇਲੇ ਜੰਗਲ ਵਿੱਚ ਬੈਠੇ ਉਸ ਪਰਮੇਸ਼ਰ ਅੱਗੇ ਅਰਦਾਸ ਬੇਨਤੀ ਕਰਦੇ ਹਨ। ਕੋ ਬਨਜਾਰਨ ਰਾਮ ਕੋ, ਮੇਰਾ ਟਾਂਡਾ ਲਾਦਿਆ ਜਾਏ ਰੇ। ਹੈ ਕੋਈ ਰਾਮ ਦਾ ਵਣਜਾਰਾ ਜਿਹੜਾ ਕਿ ਮੇਰੇ ਨਾਲ ਇਹ ਰਾਮ ਦੇ ਨਾਮ ਦੀ ਸਾਂਝ ਕਰੇ? ਇਹ ਵਿਚਾਰ ਕਰਦੇ ਹੋਏ ਮਨ ਵਿੱਚ ਗੁਰੂ ਜੀ ਨੂੰ ਅਰਜ਼ ਕਰਦੇ ਹਨ। ਐਨੇ ਚਿਰ ਨੂੰ ਇੱਕ ਹਰਨੀ ਭੱਜੀ ਭੱਜੀ ਆਈ, ਰਵਿਦਾਸ ਮਹਾਰਾਜ ਦੇ ਕੋਲ ਆ ਕੇ ਖੜ੍ਹ ਗਈ ਤੇ ਅੱਖਾਂ ਦੇ ਵਿੱਚ ਅੱਥਰੂ ਡਿੱਗਦੇ ਪਏ ਨੇ। ਭਗਤ ਜੀ ਦੇਖਣ ਲੱਗੇ, ਉਸ ਦੇ ਪਿੱਛੇ ਇੱਕ ਸ਼ਿਕਾਰੀ ਦੇਵਨੈਤ ਦੇ ਨਾਂ ਦਾ ਪਿੱਛੇ ਹੀ ਆ ਗਿਆ। ਭਗਤ ਜੀ ਪੁੱਛਦੇ ਨੇ ਕਿ ਭਾਈ, ਇਹ ਤੂੰ ਕੀ ਕਰਦਾ ਪਿਆ ਹੈ? ਇੱਧਰ ਦੇਖੋ, ਇਹ ਹਿਰਨੀ ਗਰਭਵਤੀ ਹੈ, ਬੱਚਾ ਇਸ ਦੇ ਪੇਟ ਵਿੱਚ ਹੈ, ਤੂੰ ਕੀ ਕਰਨਾ ਚਾਹੁੰਦਾ ਹੈ? ਆਖਿਆ, ਮਹਾਰਾਜ, ਇਹ ਮੇਰਾ ਕਰਮ ਹੈ, ਮੈਂ ਆਪਣਾ ਕਰਮ ਕਰ ਰਿਹਾ ਹਾਂ। ਇਸ ਨੂੰ ਵੇਚ ਕੇ ਧਨ ਪੈਸਾ ਖੱਟਾਂਗਾ, ਆਪਣੇ ਬੱਚੇ ਪਾਲਾਂਗਾ। ਪਰ ਮਹਾਰਾਜ ਆਖਣ ਲੱਗੇ, ਭਲਿਆ, ਦੂਜੇ ਦੀ ਜਾਨ ਲੈ ਕੇ ਤੂੰ ਆਪਣਾ ਪਰਿਵਾਰ ਕਿਵੇਂ ਪਾਲ ਸਕਦਾ ਹੈ? ਇਹ ਹਿਰਨੀ ਵੀ ਖਤਮ ਹੋ ਜਾਵੇਗੀ ਤੇ ਉਸਦੇ ਬੱਚੇ ਵੀ। ਇਸ ਕਰਕੇ ਆਖਣ ਲੱਗੇ, ਤੂੰ ਇਹ ਵਿਚਾਰ ਸਰਵਣ ਕਰ। ਭਗਤ ਜੀ ਬੇਨਤੀ ਕਰਦੇ ਨੇ ਅਕਾਲ ਪੁਰਖ ਅੱਗੇ ਕਿ ਤੇਰੀ ਦੁਨੀਆ ਕੈਸੀ ਹੈ? ਇਹ ਕੈਸੀ ਦੁਨੀਆ ਹੈ ਮਾਲਕ, ਦੂਸਰੇ ਦਾ ਘਰ ਉਜਾੜ ਕੇ ਆਪਣਾ ਘਰ ਵਸਾਉਣਾ ਚਾਹੁੰਦੇ ਨੇ। ਅੱਗੇ ਸਤਿਗੁਰੂ ਜੀ ਦੇ ਵਚਨ ਨੇ, ਘਟ ਅਬਘਟ ਡੂੰਗਰ ਘਣਾ, ਇੱਕ ਨਿਰਗੁਣ ਵੈਲ ਹਮਾਰ। ਕਿ ਰਸਤਾ ਐਸਾ ਉੱਚਾ ਨੀਵਾਂ ਹੈ, ਮੈਂ ਰਾਮ ਦਾ ਵਣਜਾਰਨ ਕਰਦਾ ਹੋਇਆ ਆਪਣਾ ਧਨ ਲੱਦਿਆ ਹੈ। ਆਹ ਗੱਡਾ ਭਰਿਆ ਜਾ ਰਿਹਾ ਹੈ ਮੇਰਾ ਰਾਮ ਨਾਮ ਦੇ ਧਨ ਦਾ। ਮੇਰਾ ਵੈਲ ਵੀ ਨਿਮਾਣਾ ਹੈ, ਇਹਨਾਂ ਪੈਂਡਿਆਂ ਨੂੰ ਕਿਸ ਤਰ੍ਹਾਂ ਤੈਅ ਕਰੇਗਾ? ਘਟ ਅਵਘਟ ਡੂੰਗਰ ਕਣਾ, ਇੱਕ ਨਿਰਗੁਣ ਬੈਲ ਹਮਾਰ। ਅੱਗੇ ਆਖਦੇ ਨੇ ਪਾਤਸ਼ਾਹ, ਰਾਮਈਏ ਸਿਉ ਬੇਨਤੀ, ਮੇਰੀ ਪੂੰਜੀ ਰਾਖ ਮੁਰਾਰ। ਹੇ ਰਮਈਆ, ਹੇ ਸੋਹਣੇ ਮਾਲਕ, ਤੇਰੇ ਚਰਨਾਂ ਦੇ ਵਿੱਚ ਮੇਰੀ ਬੇਨਤੀ ਹੈ, ਮੇਰੀ ਅਰਜ਼ ਹੈ, ਜੋ ਮੈਂ ਇਹ ਰਾਮ ਨਾਮ ਦਾ ਧਨ ਲੱਗਿਆ ਹੋਇਆ ਹੈ, ਹੇ ਮੁਰਾਰੀ ਜੀ, ਮੇਰੇ ਇਸ ਗੱਡੇ ਨੂੰ ਪਾਰ ਕਰ ਦਿਓ। ਇਸ ਮਨ ਨੂੰ ਸਮਝਾਉਂਦੇ ਨੇ ਸਤਿਗੁਰੂ ਜੀ, ਆਖਦੇ ਨੇ ਕਿ ਭਾਈ ਮੈਨੇ ਰਾਮ ਨਾਮ ਦਾ ਧਨ ਲੱਦਿਆ ਹੈ। ਮਨ ਆਖਿਆ ਹੈ ਬੈਲ ਨੂੰ ਕਿ ਮੇਰਾ ਜੋ ਮਨ ਹੈ ਵਿਕਾਰਾਂ ਦੇ ਨਾਲ ਲੱਦਿਆ ਹੋਇਆ ਹੈ, ਇਸ ਕਰਕੇ ਇਹਨਾਂ ਵਿਕਾਰਾਂ ਤੋਂ ਬਚਾਉਣ ਵਾਸਤੇ ਮੈਨੂੰ ਹੇ ਪਰਮੇਸ਼ਰ ਮੇਰੀ ਮਦਦ ਕਰ। ਕਾਮ ਕ੍ਰੋਧ ਦੇ ਟੋਏ ਹਨ, ਲੋਭ ਮੋਹ ਹੰਕਾਰ ਦੀਆਂ ਉੱਚੇ ਪਹਾੜੇ ਪੈਂਡੇ ਹਨ, ਇਹਨਾਂ ਨੂੰ ਪਾਰ ਕਿਵੇਂ ਕਰੇਗਾ? ਹੇ ਸੋਹਣੇ ਰਮਈਏ, ਮੇਰੀ ਤੇਰੇ ਅੱਗੇ ਬੇਨਤੀ ਹੈ, ਮੇਰੀ ਪੂੰਜੀ ਰਾਖਣ ਦੀ ਕਿਰਪਾ ਕਰੋ, ਮੈਂ ਰਾਮ ਨਾਮ ਦਾ ਵਪਾਰ ਕਰਦਾ ਹਾਂ। ਕੋ ਵਣਜਾਰਨ ਰਾਮ ਕੋ, ਮੇਰਾ ਟਾਂਡਾ ਲਾਦਿਆ ਜਾਏ ਰੇ। ਅੱਗੇ ਵਚਨ ਨੇ ਭਗਤ ਜੀ ਦੇ, ਹਉ ਬਨਜਾਰਨ ਰਾਮ ਕੋ, ਸਹਿਜ ਕਰੂੰ ਵਪਾਰ। ਮੈਂ ਵਣਜਾਰਾ ਹੂੰ ਰਾਮ ਦਾ, ਸਹਿਜ ਅਵਸਥਾ ਦੇ ਵਿੱਚ ਗਿਆਨ ਪ੍ਰਾਪਤ ਕਰਕੇ ਮੈਂ ਇਸ ਵਪਾਰ ਕਰ ਰਿਹਾ ਹੂੰ। ਇਹ ਵਪਾਰ ਸਤਿਗੁਰੂ ਜੀ ਆਪ ਜੀ ਨੇ ਬਖਸ਼ਿਸ਼ ਕੀਤੀ ਹੈ। ਹੇ ਅਕਾਲ ਪੁਰਖ, ਹੇ ਮੇਰੇ ਸੋਹਣੇ ਰਮਈਏ, ਸਹਿਜ ਅਵਸਥਾ ਦੇ ਵਿੱਚ ਆ ਕੇ ਮੈਂ ਵਪਾਰੀ ਹਾਂ, ਰਾਮ ਨਾਮ ਦਾ ਵਪਾਰ ਕਰ ਰਿਹਾ ਹਾਂ। ਮੈਂ ਰਾਮ ਨਾਮ ਧਨ ਲਾਦਿਆ, ਬਿਖ ਲਾਦੀ ਸੰਸਾਰ। ਮੈਂ ਰਾਮ ਨਾਮ ਦਾ ਧਨ ਲੱਦਿਆ ਹੋਇਆ ਹੈ ਤੇ ਬਿਖ ਆਖਿਆ ਹੈ ਜ਼ਹਿਰ ਨੂੰ ਕਿ ਸੰਸਾਰੀਆਂ ਨੇ ਬਿਖ ਲੱਦੀ ਹੋਈ ਹੈ, ਇਹ ਰਾਮ ਨਾਮ ਦਾ ਜਪ ਨਹੀਂ ਕਰਦੇ, ਇਹ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀਆਂ ਲਹਿਰਾਂ ਦੇ ਵਿੱਚ ਖੱਚਤ ਹੋਏ ਫਿਰਦੇ ਨੇ, ਧਨ ਦੌਲਤ ਮਾਇਆ ਦੇ ਪਿੱਛੇ ਭੱਜੇ ਫਿਰਦੇ ਨੇ, ਤੇ ਮੈਂ ਤਾਂ ਰਾਮ ਨਾਮ ਦਾ ਵਪਾਰ ਲੱਦਿਆ ਹੋਇਆ। ਹੇ ਮੁਰਾਰ, ਮੇਰੀ ਪੂੰਜੀ ਰਾਖ ਲੈ, ਪੂੰਜੀ ਮੇਰੀ ਸਾਬਤ ਰੱਖਣਾ, ਇਸ ਵੈਲ ਨੂੰ ਨਵਾਂ ਨਰੋਆ ਬਣਾ ਦੇਵੋ। ਕੋ ਵਣਜਾਰੋ ਰਾਮ ਕੋ, ਮੇਰਾ ਟਾਂਡਾ ਲਾਦਿਆ ਜਾਏ ਰੇ। ਇਸ ਟਾਂਡੇ ਨੂੰ ਪਾਰ ਕਰ ਦਿਓ ਇਸ ਭਵ ਸਾਗਰ ਸਮੁੰਦਰ ਚੋਂ, ਭਾਵ ਕਿ ਦੁਨਿਆਵੀ ਜੰਗਲ ਹੈ ਜਿਹੜਾ, ਇਹਦੇ ਵਿੱਚੋਂ ਤੁਸੀਂ ਇਹਨੂੰ ਪਾਰ ਕਰ ਦਿਓ। ਮੇਰੀ ਬੇਨਤੀ ਹੈ, ਮੇਰੀ ਅਰਜ਼ ਹੈ, ਮੇਰੀ ਗੁਜ਼ਾਰਿਸ਼ ਹੈ ਗੁਰੂ ਪਾਤਸ਼ਾਹ ਜੀਓ। ਅੱਗੇ ਵਚਨ ਕਰਦੇ ਨੇ, ਉਰਵਾਰ ਪਾਰ ਕੇ ਦਾਨੀਆਂ ਲਿਖ ਲਿਓ ਆਲ ਪਤਾਲ। ਹੇ ਚਿੱਤਰਗੁਪਤ, ਲੇਖਾ ਲਿਖਣ ਵਾਲਿਓ, ਤੁਸੀਂ ਜੋ ਮਰਜ਼ੀ ਲਿਖੋ, ਜੋ ਤੁਹਾਡੇ ਦਿਲ ਵਿੱਚ ਆਉਂਦਾ ਸੋ ਲਿਖੋ, ਪਰ ਮੋਹਿ ਜਮ ਡੰਡ ਨਾ ਲਾਗਈ, ਤਜੀ ਲੈ ਸਰਬ ਜੰਜਾਲ। ਕਿ ਮੈਂ ਤਾਂ ਜਮਾਂ ਦਾ ਡਰ ਨਹੀਂ ਮੰਨਦਾ, ਨਾ ਮੈਨੂੰ ਜਮਾਂ ਦੇ ਡਰ ਦੀ ਕੋਈ ਤਾਂਘ ਹੈ ਕਿ ਮੈਨੂੰ ਜਮਾਂ ਦਾ ਡਰ ਲੱਗੇਗਾ, ਕਿਉਂਕਿ ਮੈਂ ਸਾਰੇ ਜੰਜਾਲ ਦੁਨਿਆਵੀ ਰੰਗ ਤਜੇ ਹੋਏ ਨੇ, ਸਿਰਫ ਮੈਨੂੰ ਇੱਕ ਰਾਮ ਨਾਮ ਦਾ ਰੰਗ ਲੱਗਿਆ ਹੋਇਆ ਹੈ। ਐ ਚਿੱਤਰਗੁਪਤੋ, ਜਿਹੜਾ ਲੇਖਾ ਤੁਸੀਂ ਲਿਖਣਾ ਹੈ ਲਿਖ ਲਓ, ਪਰ ਮੈਂ ਇਹਨਾਂ ਜਮਾਂ ਦੇ ਡੰਡ ਤੋਂ ਪਰੇ ਹਾਂ, ਮੈਂ ਇਹਨਾਂ ਤੋਂ ਨਹੀਂ ਡਰਦਾ। ਇਹ ਵਚਨ ਦੇਵਨੈਤ ਸੁਣ ਰਿਹਾ ਹੈ ਕਿ ਭਗਤ ਜੀ ਕੀ ਉਚਾਰਨ ਕਰਦੇ ਹਨ। ਅੱਗੇ ਬਖਸ਼ਿਸ਼ ਕਰਦੇ ਨੇ, ਜੈਸਾ ਰੰਗ ਕੁਸੰਭ ਕਾ ਤੈਸਾ ਇਹ ਸੰਸਾਰ, ਇਹ ਵਿਨਸਨਹਾਰ ਹੈ ਸੰਸਾਰ। ਕਿ ਜੈਸੇ ਕਿ ਕੁਸੁੰਬੇ ਦਾ ਰੰਗ ਹੁੰਦਾ ਹੈ, ਉਹ ਰੰਗ ਕੱਚਾ ਹੁੰਦਾ ਹੈ, ਇਸੇ ਤਰ੍ਹਾਂ ਦਾ ਇਹ ਸੰਸਾਰ ਹੈ, ਬਿਨਸਨਹਾਰਾ, ਪਲ ਵਿੱਚ ਵਿਸਰ ਜਾਏਗਾ। ਅੱਗੇ ਵਚਨ ਨੇ ਭਗਤ ਜੀ ਦੇ, ਮੇਰੇ ਰਮਈਏ ਰੰਗ ਮਜੀਠ ਕਾ ਕਹੁ ਰਵਿਦਾਸ ਚਮਾਰ। ਇਹ ਵਚਨ ਭਗਤ ਰਵਿਦਾਸ ਜੀ ਆਖਦੇ ਹਨ ਕਿ ਮੈਂ ਨੀਵੀਂ ਜਾਤ ਦਾ ਹੋ ਕੇ ਉਸ ਪਰਮੇਸ਼ਰ, ਉਸ ਅਕਾਲ ਪੁਰਖ ਦੀ ਆਰਾਧਨਾ ਕੀਤੀ ਹੈ ਤੇ ਮੈਨੂੰ ਸੰਸਾਰ ਵਿੱਚ ਭੇਜਿਆ ਹੈ ਇਸ ਲੁਕਾਈ ਨੂੰ ਸੁਧਾਰਨ ਵਾਸਤੇ ਉਸ ਪਰਮੇਸ਼ਰ ਨੇ, ਕਿ ਸੰਸਾਰ ਵਿੱਚ ਊਚ ਨੀਚ ਦਾ ਬੜਾ ਬੋਲਬਾਲਾ ਹੋਇਆ ਹੈ, ਤੂੰ ਜਾ ਕੇ ਭਾਈ ਇਸ ਦੁਨੀਆ ਨੂੰ ਸਿੱਧੇ ਰਸਤੇ ਲਾਉਣਾ ਹੈ। ਸੋ ਇਹ ਵਚਨ ਭਗਤ ਜੀ ਦੇ ਨੇ। ਆਪਾਂ ਨੇ ਇਹਨਾਂ ਦੇ ਵਚਨ ਮੰਨ ਕੇ ਉਸ ਪਰਮੇਸ਼ਰ ਦੇ ਨਾਲ ਜੁੜਨਾ ਹੈ, ਸੱਚ ਦਾ ਵਪਾਰ ਕਰਨਾ ਹੈ, ਸੱਚ ਦੇ ਨਾਲ ਜੁੜ ਕੇ ਆਪਣੇ ਮਨ ਦੇ ਵਿਕਾਰਾਂ ਦੀ ਮੈਲ ਲਾਹ ਕੇ ਮਨ ਨੂੰ ਪਵਿੱਤਰ ਕਰਨਾ ਹੈ ਤੇ ਦੁਨੀਆ ਦੇ ਵਿੱਚ ਸੱਚ ਦਾ ਬੋਲਬਾਲਾ ਬਖਸ਼ਿਸ਼ ਕਰਨਾ ਹੈ। ਸੋ ਇਤਨੀਆਂ ਵਿਚਾਰਾਂ ਭਗਤ ਰਵਿਦਾਸ ਜੀ ਨੇ ਸਾਨੂੰ ਸਮਝਾਉਣੀਆਂ ਕੀਤੀਆਂ ਨੇ ਕਿ ਐ ਦੁਨੀਆ ਦੇ ਲੋਗੋ, ਸੱਚ ਨਾਲ ਜੁੜੋ, ਸੱਚ ਦਾ ਉਪਦੇਸ਼ ਕਮਾਓ, ਸੱਚੇ ਗੁਰੂ ਦੇ ਲੜ ਲੱਗਿਆਂ ਤੁਹਾਡਾ ਜਨਮ ਸਫਲਾ ਹੋ ਜਾਵੇਗਾ। ਇਤਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਖਿਮਾ ਕਰਨੀ ਗੁਰੂ ਪਿਆਰਿਓ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।